ਚਲੇ ਜਾਣਾ। ਹੈਲੋ, ਵੀ ਆਖਿਆ ਸੀ ਏਸੀ ਲੈ ਦੇ ਡੇਢ ਟਨ ਦਾ, ਦੇ ਡੇਢ ਟਨ ਦਾ, ਜਾਂ ਤੂੰ ਨੀ ਗੱਲ ਮੰਨਦਾ।
ਉਹ ਮੈਂ ਨਹੀਂ ਗੱਲ ਮੰਨਦਾ ਜਾਂ ਮੈਂ ਨਹੀਂ ਮੰਨਦਾ।
ਵੇ ਕਿਉਂ ਨੀ ਮੰਨਦਾ ਵੇ, ਦੱਸ ਕਿਉਂ ਨੀ ਮੰਨਦਾ?
ਉਹ ਮੇਰੀ ਮਰਜ਼ੀ।
ਕਿਉਂ ਤੇਰੀ ਮਰਜ਼ੀ? ਗਰਮੀ 'ਚ ਜਵਾਕ ਰੋਂਦੇ ਰਹਿੰਦੇ ਨੇ, ਤਰਸ ਨਹੀਂ ਆਉਂਦਾ ਤੈਨੂੰ?
Thank you ਬਾਈ। ਬਹੁਤ ਪਿਆਰੀ ਧਰਤੀ, ਸਾਡੇ ਗੁਆਂਢੀ ਰਾਜ ਸਿਰਸਾ ਹਰਿਆਣਾ ਤੋਂ ਬਹੁਤ ਸਾਰਾ ਮਾਣ ਕਰਦੇ ਨੇ, ਮਿਹਰਬਾਨੀ, ਧੰਨਵਾਦ, ਸ਼ੁਕਰੀਆ। ਹੋਰ ਵੀ ਬੜੇ ਸੱਜਣ ਆਏ ਨੇ ਜਾਖਲ ਤੋਂ, ਸਾਡੇ ਹਰੀ ਵਾਲੇ ਗੁਆਂਢੀ ਬੈਠੇ ਨੇ ਸਾਡੇ ਭਰਾ। ਉਹ ਕਹਿੰਦੀ ਮੁੜ ਕੇ ਮੈਂ ਰੋਇਆ ਕਰੂੰਗਾ।
ਪਹਿਲਾਂ ਮੈਨੂੰ ਇਹ ਦੱਸ, ਤੂੰ ਕਿਉਂ ਰੋਏਗਾ? ਪਹਿਲੀ ਗੱਲ ਤਾਂ ਮੈਂ ਜਿੱਦੇ ਦੀ ਵਿਆਹੀ ਆਈ ਆ, ਇਹਨੂੰ ਰੋਂਦਾ ਹੀ ਵੇਹਨੀ ਆ, ਹੱਸਿਆ ਤਾਂ ਕਦੇ ਹੈ ਹੀ ਨਹੀਂ।
ਪਹਿਲੀ ਗੱਲ ਤਾਂ ਕਿ ਮੈਂ ਜਿੱਦੇ ਦੀ ਵਿਆਹੀ ਆਈ ਨਾ, ਰੋਂਦਾ ਹੀ ਵੀ ਨਹੀਂ, ਤੇ ਬੰਦੇ ਨੂੰ ਹੱਸਣ ਵੀ ਦਿਆ ਕਰੋ, ਤੁਸੀਂ ਹੱਸਣ ਦਿੰਦੀਆਂ ਨਹੀਂ। ਵਿਆਹ ਤੋਂ ਬਾਅਦ ਹੱਸਣਾ ਕਿਤੇ ਸੌਖਾ ਕੰਮ ਹੈ? ਨਹੀਂ ਮੈਂ ਉਦੋਂ ਰੋਊਂਗਾ। ਸਾਡੇ ਮੇਰੇ ਗੁਆਂਢੀ ਮੇਰੇ ਮਿੱਤਰ ਨੇ ਬਾਈ, ਸਾਰੇ ਭਰਾ ਮੇਰੇ ਨੇ, ਹਰੀ ਨੂੰ ਤੋਂ ਬਹੁਤ ਸਾਰਾ ਮਾਣ ਕਰਦੇ ਨੇ, ਮਿਹਰਬਾਨੀ। ਨਹੀਂ ਮੈਂ ਉਦੋਂ ਰੋਊਂਗਾ, ਨਹੀਂ ਜਦੋਂ, ਨਹੀਂ ਜਦੋਂ, ਜਦੋਂ ਆ ਬਿੱਲ ਆਊਗਾ ਭਾਈ।
ਮੈਂ ਇਹਨਾਂ ਨੂੰ ਕਿੰਨੀ ਵਾਰੀ ਕਿਹਾ ਕਿ ਘਰ ਦਾ ਬਿੱਲ ਸਟੇਜ ਤੇ ਨਾ ਦਿਆ ਕਰੋ। ਇਹ ਮਾੜੇ ਦਿਲ ਦਾ ਬੰਦਾ, ਪਤਾ ਨਹੀਂ ਕੀ ਹੋ ਜਾਊਗਾ, ਦਿਲ ਥੋੜਾ ਹੀ ਹੈ ਇਹਦਾ। ਵੀ ਆਖਿਆ ਸੀ ਏਸੀ ਲੈ ਦੇ ਡੇਢ ਟਨ ਦਾ, ਦੇ ਡੇਢ ਟਨ ਦਾ, ਜਾਂ ਤੂੰ ਨੀ ਗੱਲ ਮੰਨਦਾ, ਤੂੰ ਨੀ ਗੱਲ ਮੰਨਦਾ। ਮੁੜ ਕੇ ਨੇ ਬੁਰਾ ਹਾਲ ਕੀਤਾ ਤਨ ਦਾ, ਕੀਤਾ ਤਨ ਦਾ, ਵੇ ਕੀ ਫਾਇਦਾ ਤਨ ਦਾ, ਫਾਇਦਾ ਤਨ ਦਾ। ਮੈਂ ਕਿੰਨੀ ਵਾਰੀ ਕਿਹਾ ਫੁੱਕਾਂ ਜਿਹੀਆਂ ਨਾ ਮਾਰਿਆ ਕਰ, ਇਹਨਾਂ ਨਾਲ ਗੱਲ ਨਹੀਂ ਬਣਨੀ। ਮੁੜ ਕੇ ਨੇ ਬੁਰਾ ਹਾਲ ਕੀਤਾ ਤਨ ਦਾ, ਹਾਲ ਕੀਤਾ ਤਨ ਦਾ, ਵੇ ਕੀ ਫਾਇਦਾ ਤਨ ਦਾ, ਕੀ ਫਾਇਦਾ ਤਨ ਦਾ। ਗਰਮੀ ਨੇ ਝਾੜ ਦੇਣਾ ਗੱਡੀ ਨਾਰ ਨੂੰ, ਗਰਮੀ ਨੇ ਝਾੜ ਦੇਣਾ ਗੱਡੀ ਨਾਰ ਨੂੰ। ਤੂੰ ਪਿੱਛੋਂ ਫਿਰੀ ਬੁੱਕਦਾ ਵੇ, ਪਿੱਛੋਂ ਫਿਰੀ ਬੁੱਕਦਾ, ਵੇ ਕਾਸੀਆਂ ਮਾਰ ਖਾ, ਵੇ ਕਾਸੀਆਂ ਮਾਰ ਖਾ, ਵੇ ਕਾਸੀਆਂ ਮਾਰ ਖਾ, ਮੱਕੀ ਦੀ ਚੱਲ ਵੇ ਮੇਰਾ ਸਾਹ ਰੁਕਦਾ, ਵੇ ਕਾਸੀਆਂ ਮਾਰ ਖਾ, ਮੱਕੀ ਦੀ ਚੱਲ ਵੇ ਮੇਰਾ ਸਾਹ ਰੁਕਦਾ। ਹਾਏ।
ਨੀ ਤਾਰਿਆਂ ਦੀ ਛਾਵੇਂ ਹੈ ਨਜ਼ਾਰਾ ਪੈਣ ਦਾ, ਨੀ ਮੈਂ ਤਾਂ ਰੋਜ਼ ਦੱਸਦਾ, ਰੋਜ਼ ਦੱਸਦਾ। ਜੇ ਚੰਨ ਤੇਰੇ ਵੱਲ।
ਵੇਖੇ ਚੋਰ ਅੱਖ ਨਾ ਨੀ ਤੇਰਾ ਕੀ ਕੱਸਦਾ, ਤੇਰਾ ਕੀ ਕੱਸਦਾ। ਬੱਦਲਾਂ ਦੇ ਓਲੇ ਆਪੇ ਹੋ ਜੂ ਠਰਕੀ, ਨੀ ਵੇਖ ਨਾਗ ਗੁੱਤਦਾ, ਨੀ ਵੇਖ ਨਾਗ ਗੁੱਤਦਾ। ਨੀ ਕੋਠੇ ਤੇ, ਨੀ ਕੋਠੇ ਤੇ, ਕੋਠੇ ਤੇ, ਕੋਠੇ ਤੇ, ਕੋਠੇ ਤੇ ਚੜ੍ਹਾ ਮੰਜੇ ਜਿਉਣ ਜੋਗੀ ਨੀ ਮੈਂ ਜਵਾਕ ਚੁੱਕਦਾ। ਕੋਠੇ ਤੇ ਚੜ੍ਹਾ ਮੰਜੇ ਰਾਮ ਰੱਖੀਏ ਨੀ ਮੈਂ ਨਿਆਣੇ ਚੁੱਕਦਾ। ਕੋਠੇ ਤੇ ਚੜ੍ਹਾ ਮੰਜੇ ਜਿਉਣ ਜੋਗੀ ਨੀ ਏਸੀ ਅਗਲੇ ਸਾਲ, ਨੀ ਏਸੀ ਅਗਲੇ ਸਾਲ।
ਕਰਦਾ ਮਿਹਨਤ ਦੱਸ ਕਿਸ ਕੰਮ ਲਈ ਵੇ ਜੇ ਕੀਤੀ ਐਸ਼ ਨਾ। ਜਿਉਂਦਿਆਂ ਦੇ ਕੰਮ ਨਾ ਕਮਾਈ ਆਈ ਜੇ ਬਚਣਾ ਕੀ ਕੈਸ਼ ਨਾ। ਕਰਦਾ ਮਿਹਨਤ ਦੱਸ ਕਿਸ ਕੰਮ ਲਈ ਵੇ ਜੇ ਕੀਤੀ ਐਸ਼ ਨਾ। ਜਿਉਂਦਿਆਂ ਦੇ ਕੰਮ ਨਾ ਕਮਾਈ ਆਈ ਜੇ, ਜਿਉਂਦਿਆਂ ਦੇ ਕੰਮ ਨਾ ਕਮਾਈ ਆਈ ਜੇ ਬਚਣਾ ਕੀ ਕੈਸ਼ ਨਾ। ਚੜੀ ਲੱਥੀ ਦੀ ਨਾ ਤੈਨੂੰ ਸਾਰ ਵੈਰੀਆ, ਚੜੀ ਲੱਥੀ ਦੀ ਨਾ ਤੈਨੂੰ ਸਾਰ ਵੈਰੀਆ। ਆ ਕੇ ਫਿਰੇ ਕੁੱਕਦਾ ਵੇ, ਆ ਕੇ ਫਿਰੇ ਕੁੱਕਦਾ। ਮੈਂ ਕਾਸਿਆਂ ਮਾਰ ਖਾ, ਮੈਂ ਕਾਸਿਆਂ ਮਾਰ ਖਾ, ਮੈਂ ਕਾਸਿਆਂ ਮਾਰ ਖਾ, ਮੱਕੀ ਦੀ ਚੱਲ ਵੇ ਤੇਰਾ ਸਾਰ। ਮੈਂ ਕਾਸਿਆਂ ਮਾਰ ਖਾ, ਮੱਕੀ ਦੀ ਚੱਲ ਵੇ, ਮੈਂ ਕਾਸਿਆਂ ਮਾਰ ਖਾ, ਮੱਕੀ ਦੀ ਚੱਲ ਵੇ ਤੇਰਾ ਸਾਰ ਰੁਕਦਾ ਏ।
ਵਹੀ ਸ਼ਾਹੂਕਾਰ ਦੀ ਤਾਂ ਦੇਣਾ ਕਰਜ਼ਾ ਸਵਾ ਪੰਜ ਲੱਖ ਦੀ, ਵਹੀ ਸ਼ਾਹੂਕਾਰ ਦੀ ਤਾਂ ਦੇਣਾ ਕਰਜ਼ਾ ਸਵਾ ਪੰਜ ਲੱਖ ਦੀ। ਫਸਲਾਂ ਨਾ ਮਸਾਂ ਹੀ ਵਿਆਜ ਤਰਦਾ ਹੈ, ਗਹਿਣੇ ਪਾਇਆ ਟੱਕ ਨੀ। ਫਸਲਾਂ ਨਾ ਮਸਾਂ ਹੀ ਵਿਆਜ ਤਰਦਾ ਹੈ, ਗਹਿਣੇ ਪਾਇਆ ਟੱਕ ਨੀ। ਐਵੇਂ ਕਾਹਨੂੰ ਨਸ਼ੇ ਵਿੱਚ ਤੁੰਨ ਦੱਸਦੀ ਨੀ ਮੈਂ ਤਾਂ ਜਾਵਾਂ ਸੁੱਕਦਾ। ਐਵੇਂ ਕਾਹਨੂੰ ਨਸ਼ੇ ਵਿੱਚ ਤੁੰਨ ਦੱਸਦੀ ਨੀ ਮੈਂ ਤਾਂ ਜਾਵਾਂ ਸੁੱਕਦਾ। ਕੋਠੇ ਤੇ, ਕੋਠੇ ਤੇ, ਕੋਠੇ ਤੇ ਚੜ੍ਹਾ ਮੰਜੇ ਜਿਉਣ ਜੋਗੀ ਨੀ ਮੈਂ ਜਵਾਕ ਚੁੱਕਦਾ। ਕੋਠੇ ਤੇ ਚੜ੍ਹਾ ਮੰਜੇ ਰਾਮ ਰੱਖੀਏ ਨੀ ਮੈਂ ਨਿਆਣੇ ਚੁੱਕਦਾ।
ਇੱਕੋ ਹੀ ਆ ਸੂਟ ਮੇਰੇ ਜਾਣੀ ਆਉਣ ਨੂੰ, ਮੇਰਾ ਗਾਨੀ ਧੌਣ ਨੂੰ। ਦਿਲ ਕਰੇ ਮੇਰਾ ਵੀ ਬ੍ਰਾਂਡ ਪਾਉਣ ਨੂੰ, ਪਹਿਨਣ ਹੰਢਾਉਣ ਨੂੰ। ਇੱਕੋ ਹੀ ਆ ਸੂਟ ਮੇਰੇ ਜਾਣੀ ਆਉਣ ਨੂੰ, ਮੇਰਾ ਗਾਨੀ ਧੌਣ ਨੂੰ। ਦਿਲ ਕਰੇ ਮੇਰਾ ਵੀ ਬ੍ਰਾਂਡ ਪਾਉਣ ਨੂੰ, ਦਿਲ ਕਰੇ ਮੇਰਾ ਵੀ ਬ੍ਰਾਂਡ ਪਾਉਣ ਨੂੰ। ਕਿਹੜੀ ਗੱਲੋਂ ਕਰੇ ਸਖਤਾਈ ਦਿਲ ਕਿਹੜੀ ਗੱਲ ਕਰੀ ਸਖਤਾਈ ਦੀ ਮੁੰਡੇ, ਤੈਨੂੰ ਕੌਣ ਚੁੱਕਦਾ ਵੇ, ਤੈਨੂੰ ਕੌਣ ਚੁੱਕਦਾ? ਮੈਂ ਕਾਸੀਆਂ ਮਾਰ ਖਾ, ਮੈਂ ਕਾਸੀਆਂ ਮਾਰ ਖਾ, ਮੈਂ ਕਾਸੀਆਂ ਮਾਰ। ਹਵਾ ਮਾਰਨ ਨੂੰ ਕਿਹਾ, ਪੱਖੀ ਮਾਰਨ ਨੂੰ ਨਹੀਂ ਕਿਹਾ।
ਮੈਂ ਵੀ ਏਸੀ ਬਾਜੇ, ਮੇਰਾ ਖਰਚਾ ਬਾਜੇ। ਨੱਚਣਾ ਏ ਪਾਉਣਾ ਨਸ਼ੇ ਆ ਕੇ ਸੋਹਣੀਏ, ਛੂ ਕੇ ਤੇਰੀ ਗੱਲ ਨੀ। ਨੱਚਣਾ ਏ ਪਾਉਣਾ ਨਸ਼ੇ ਆ ਕੇ ਸੋਹਣੀਏ, ਛੂ ਕੇ ਤੇਰੀ ਗੱਲ ਨੀ। ਚਾਂਦੀ ਦਾ ਤਵੀਤ ਤੇਰਾ ਪਾਵੇ ਸੋਹਣੀਏ, ਚਾਂਦਣੀ ਨੂੰ ਠੱਲ ਨੀ। ਆਹ ਚਾਂਦੀ ਦਾ ਤਵੀਤ ਤੇਰਾ ਪਾਵੇ ਸੋਹਣੀਏ, ਚਾਂਦਣੀ ਨੂੰ ਠੱਲ ਨੀ। ਸੂਰਜ ਨੂੰ ਲੱਗਾ ਸੇਕ ਤੇਰੀ ਅੱਖ ਦਾ, ਜੋ ਹਾਲੇ ਤਾਈਂ ਧੁਖਦਾ।
Gds Punjab news T V ਦੇ ਉੱਤੇ ਸਾਰੇ ਹੀ ਭੈਣ ਭਾਈ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਪੀ ਏ ਯੂ ਲੁਧਿਆਣਾ ਵਿਖੇ ਕਿਸਾਨ ਮੇਲਾ ਵਾ, ਜਿੱਥੇ ਸਾਡੇ ਨਾਲ ਪੰਜਾਬ ਦੇ ਉੱਘੇ ਗਾਇਕ ਗੀਤਕਾਰ ਵੀਰ ਹਰਿੰਦਰ ਚ- ਸੰਧੂ ਜੀ ਹਾਜ਼ਰ ਨੇ। ਵੀਰ ਜੀ, ਸਤਿ ਸ੍ਰੀ ਅਕਾਲ ਜੀ, ਚੰਦ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ ਆਏ ਕਿਸਾਨ ਵੀਰਾਂ ਨੂੰ?
ਬਹੁਤ ਵਧੀਆ ਮੇਲਾ ਜੀ ਤੇ ਅਸੀਂ ਤਕਰੀਬਨ ਕਾਫੀ ਵਾਰ ਇੱਥੇ ਹਾਜ਼ਰੀ ਲਵਾਈ ਹੈ। ਸੋ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਬੜੇ ਨਵੀਆਂ ਨਵੀਆਂ ਚੀਜ਼ਾਂ, ਨਵੀਆਂ ਫਸਲਾਂ, ਨਵੇਂ ਬੀਜ, ਨਵੀਂ ਨਵੀਂ ਜਾਣਕਾਰੀ ਇੱਥੋਂ ਮਿਲਦੀ ਹੈ। ਗੀਤਾਂ ਨਾਲ ਅਸੀਂ ਮਨੋਰੰਜਨ ਵੀ ਕਰਦੇ ਹਾਂ, ਕਿਸਾਨੀ ਸਮੱਸਿਆਵਾਂ ਦੇ ਗੀਤ ਜਿਹੜੇ ਆ ਸਾਡੀ ਜ਼ਿੰਦਗੀ ਨਾਲ ਰਿਲੇਟਡ ਅਸੀਂ ਪੇਸ਼ ਕਰਦੇ ਹਾਂ। ਵਧੀਆ ਵਧੀਆ ਕਲਾਕਾਰ ਇੱਥੇ ਬੁਲਾਏ ਜਾਂਦੇ ਨੇ। ਬਹੁਤ ਭਾਰੀ ਮੇਲਾ ਹੁੰਦਾ ਹੈ। ਅਗਲੀ ਵਾਰ ਜਿਹੜੇ ਇਸ ਵਾਰ ਨਹੀਂ ਆਏ, ਉਹਨਾਂ ਨੂੰ ਬੇਨਤੀ ਕਰਾਂਗੇ ਜ਼ਰੂਰ ਇਸ ਮੇਲੇ ਨੂੰ ਰੌਣਕ ਨੂੰ ਵਧਾਓ। ਐਤਕੀ ਵੀ ਬੜੀ ਰੌਣਕ ਹੈ। ਬਹੁਤ ਪਿਆਰਾ ਮੇਲਾ ਜੀ ਔਰ ਜ਼ਰੂਰੀ ਹੈ, ਅੱਜ ਸਮੇਂ ਦੀ ਜ਼ਰੂਰਤ ਹੈ ਤੇ ਜ਼ਰੂਰ ਆਉਣਾ ਚਾਹੀਦਾ ਹੈ।
ਪੰਜਾਬ ਦੇ ਉੱਘੇ ਗਾਇਕ ਅ, ਲੋਕ ਗਾਇਕ ਹੋ ਤੁਸੀਂ ਤੇ ਤੁਹਾਡੀ ਸਰਕਾਰ ਵੀ ਜਿਵੇਂ ਕਹੀਏ ਇੱਕ ਹਰਭਜਨ ਮਾਨ ਜੀ ਆ, ਅਸੀਂ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਕਿਉਂਕਿ ਜਿਹੜੇ ਪੰਜਾਬ ਦੇ ਉੱਘੇ ਕਲਾਕਾਰ ਆ, ਉਹ ਕਲਾਕਾਰ ਹੀ ਰਹਿ ਜਾਂਦੇ ਆ।
ਜੀ। ਬਿਲਕੁਲ।
ਲਾਸਟ ਦੇ ਵਿੱਚ ਆ ਕੇ ਜਦੋਂ ਉਹਨਾਂ ਦਾ ਬੁਢਾਪਾ ਹੁੰਦਾ, ਉਹਨਾਂ ਨੂੰ ਬੜੀ ਮੁਸ਼ਕਲ ਨਾਲ ਜਦੋਂ ਜਦੋਂ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਜੀ?
ਦੇਖੋ ਜੀ, ਅ, ਵੈਸੇ ਤਾਂ ਸਾਨੂੰ ਆਪ ਹੀ ਚਾਹੀਦਾ ਕਿ ਜ਼ਿੰਦਗੀ ਦਾ ਸਿਸਟਮ ਇਸ ਤਰ੍ਹਾਂ ਦਾ ਬਣਾਉਣਾ ਚਾਹੀਦਾ ਕਿ ਸਾਨੂੰ ਕੋਈ ਬੁਢਾਪੇ 'ਚ ਪ੍ਰੋਬਲਮ ਆਵੇ ਹੀ ਨਾ, ਕਿਉਂਕਿ ਅਸੀਂ ਇੰਨਾ ਚਿਰ ਕਮਾਇਆ ਹੁੰਦਾ ਤਾਂ ਉਹਨੂੰ ਥੋੜ੍ਹਾ ਪਲਾਨ ਕਰਨਾ ਪੈਂਦਾ। ਬਾਕੀ ਸਰਕਾਰਾਂ ਨੂੰ ਵੀ ਚਾਹੀਦਾ ਕਿ ਜਿਹੜੇ ਅ, ਚੰਗਾ ਗਾਉਂਦੇ ਨੇ, ਚੰਗੇ ਕਲਾਕਾਰ ਨੇ, ਜਿਨ੍ਹਾਂ ਨੇ ਸੇਵਾ ਕੀਤੀ ਸਮਾਜ ਦੀ ਵਧੀਆ ਢੰਗ ਨਾਲ, ਚੰਗੇ ਗਾਣੇ ਗਾਏ ਆ, ਬਾਹਲਾ ਪੈਸਿਆਂ ਦਾ ਲਾਲਚ ਨਹੀਂ ਕੀਤਾ, ਉਹਨਾਂ ਦੀ ਜ਼ਰੂਰ ਬਾਂਹ ਫੜਨੀ ਚਾਹੀਦੀ ਸਰਕਾਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ, ਡਾਇਰੈਕਟਰ ਡੇਅਰੀ ਵਿਕਾਸ ਵਿਭਾਗ ਪੰਜਾਬ। ਸਮੂਹ ਦੇਖਣ ਵਾਲਿਆਂ ਨੂੰ, ਫਾਰਮਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ। ਵਿਭਾਗ ਹਰ ਸਮੇਂ ਪੰਜਾਬ ਦੇ ਡੇਅਰੀ ਕਿਸਾਨਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ ਵਾ। ਸਾਡੇ ਕੋਲੇ ਨੌ ਟ੍ਰੇਨਿੰਗ ਸੈਂਟਰ ਨੇ ਪੰਜਾਬ ਦੇ ਵਿੱਚ, ਜਿਵੇਂ ਲੁਧਿਆਣੇ ਜ਼ਿਲ੍ਹੇ ਵਿੱਚ ਖੰਨੇ ਦੇ ਕੋਲੇ ਬੀਜਾ ਟ੍ਰੇਨਿੰਗ ਸੈਂਟਰ ਆ, ਇਸ ਤਰ੍ਹਾਂ ਹੀ ਕੁਰਾਲੀ ਦੇ ਕੋਲੇ ਜ਼ਿਲ੍ਹਾ ਰੂਪ ਰੂਪਨਗਰ ਦੇ ਵਿੱਚ ਚੇਤਾਵਨੀ ਸੈਂਟਰ ਆ, ਇਸ ਤਰ੍ਹਾਂ ਹੀ ਫਗਵਾੜੇ ਆ, ਕਪੂਰਥਲੇ ਵਿੱਚ ਸੈਂਟਰ। ਇਸ ਤਰ੍ਹਾਂ ਮਿਲਾ ਕੇ ਜਿਹੜੇ ਨੇ ਕੁਝ ਮਾਲਵੇ 'ਚ ਨੇ, ਕੁਝ ਕੁਝ ਮਾਝੇ 'ਚ ਦੋ ਸੈਂਟਰ ਨੇ ਸਾਡੇ। ਇੱਕ ਵੇਰਕਾ, ਜਿੱਥੇ ਆਪਾਂ ਕਹਿੰਦਾ ਮਿਲਕਫੈਡ ਦਾ ਇੱਕ ਟ੍ਰੇਡਮਾਰਕ ਆ, ਉੱਥੇ ਵੇਰਕਾ ਛੋਟਾ ਜਿਹਾ ਸ਼ਹਿਰ ਆ, ਗੁੱਟ 'ਚ ਬਣਿਆ ਹੋਇਆ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ, ਉੱਥੇ ਸਾਡਾ ਟ੍ਰੇਨਿੰਗ ਸੈਂਟਰ ਡੇਢ ਸਿਖਲਾਈ ਕੇਂਦਰ। ਇੱਕ ਤਰਨਤਾਰਨ ਆ ਮਾਲ ਰੋਡ ਤੇ, ਅੰਮ੍ਰਿਤਸਰ ਰੋਡ ਤੇ।
ਇਸ ਤਰ੍ਹਾਂ ਮੋਗੇ ਸੈਂਟਰ ਆ, ਜ਼ਿਲ੍ਹਾ ਜ਼ਿਲ੍ਹਾ ਮੋਗੇ 'ਚ ਸੈਂਟਰ ਆ, ਅੱਬਲ ਖਾਣੇ ਜ਼ਿਲ੍ਹਾ ਮੁਕਤਸਰ ਸਾਹਿਬ 'ਚ ਅਤੇ ਮਾਨਸਾ 'ਚ।
ਹਾਂਜੀ ਹਾਂਜੀ, ਠੀਕ ਹੈ ਸਰ, ਮੈਂ ਕਰ ਦਿੰਦਾ ਫਿਰ। Thank you. ਦੋ ਹਫ਼ਤੇ ਦੀ ਟ੍ਰੇਨਿੰਗ ਸੀ, ਕੱਲ੍ਹ ਛੁੱਟੀ ਜਾ ਕੇ ਲਗਾਤਾਰ
ਇਹ ਜੋ ਟ੍ਰੇਨਿੰਗ ਸੈਂਟਰਾਂ 'ਤੇ ਅਸੀਂ ਲਗਾਤਾਰ ਵੱਖ ਵੱਖ ਕਿਸਮ ਦੀਆਂ ਡੇਅਰੀ ਦੀਆਂ ਟ੍ਰੇਨਿੰਗਾਂ ਕਰਾਉਂਦੇ ਕਰਾਉਂਦੇ ਰਹਿੰਦੇ ਹਾਂ।
ਦੋ ਹਫ਼ਤੇ ਦੀ ਟ੍ਰੇਨਿੰਗ ਚਾਰ ਹਫ਼ਤੇ ਆਏ ਟਰਸਟਡ ਠੀਕ ਹੈ, ਨਾਮ ਕੀ ਹੈ?
ਜੋ ਪੰਜਾਬ ਦੇ ਵਾਸੀ ਡੇਅਰੀ ਦਾ ਕੰਮ ਕਰਦੇ ਨੇ, ਡੇਅਰੀ ਦਾ ਕੰਮ ਵਧਾਉਣਾ ਚਾਹੁੰਦੇ ਨੇ, ਮੱਝਾਂ ਗਾਈਆਂ ਰੱਖਦੇ ਨੇ ਅਤੇ ਆਪਣਾ ਗੁਜ਼ਾਰਾ ਡੇਅਰੀ ਤੋਂ ਕਰਦੇ ਨੇ ਖੇਤੀਬਾੜੀ ਦੇ ਨਾਲ ਨਾਲ, ਉਹਨਾਂ ਨੂੰ ਅਸੀਂ ਦੋ ਹਫ਼ਤਿਆਂ ਦੀ ਟ੍ਰੇਨਿੰਗ, ਚਾਰ ਹਫ਼ਤਿਆਂ ਦੀ ਟ੍ਰੇਨਿੰਗ ਜਾਂ ਔਨ ਡਿਮਾਂਡ ਟ੍ਰੇਨਿੰਗ, ਖਾਸ ਕਰਕੇ ਸਾਡੀ ਇੱਕ ਸਟੇਟ ਦੀ ਪਲਾਨ ਆ ਜਿਹੜੀ ਅਸੀਂ ਪੰਜਾਬ ਦੇ ਅਨੁਸੂਚਿਤ ਜਾਤੀਆਂ ਦੇ ਜਿਹੜੇ ਵਸਨੀਕ ਨੇ, ਬੱਤੀ ਪਰਸੈਂਟ ਪੰਜਾਬ 'ਚ ਰਹਿੰਦੇ ਨੇ, ਉਹਨਾਂ ਨੂੰ ਅਸੀਂ ਅਲੱਗ ਸਪੈਸ਼ਲ ਟ੍ਰੇਨਿੰਗ ਚਲਾਉਂਦੇ ਹਾਂ।
ਸਰ, ਤੁਸੀਂ ਸੰਗਰੂਰ ਤੋਂ ਨਾ? ਗੁਰਦਾਸਪੁਰ ਤੋਂ। ਮੈਂ ਨਾ ਤੁਹਾਨੂੰ ਨਾ ਗੁਰਦਾਸਪੁਰ ਤੋਂ ਮੇਰਾ ਨੰਬਰ ਹੈ ਗੁਰਦਾਸਪੁਰ, ਸਾਡਾ ਜਿਹੜਾ ਉਹ ਨਾ ਤੁਹਾਡੇ ਜ਼ਿਲ੍ਹੇ ਦੇ ਵਿੱਚ ਕਰਵਾ ਕੇ ਦਿੰਦੇ ਆ। ਠੀਕ ਹੈ, ਨੰਬਰ ਨੋਟ ਕਰਵਾ ਲਓ।
ਇਹਨਾਂ ਟ੍ਰੇਨਿੰਗਾਂ ਦੇ ਵਿੱਚ ਤੁਹਾਨੂੰ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਵੀ ਤੁਸੀਂ ਡ- ਮੱਝਾਂ ਗਾਈਆਂ ਪਹਿਲਾਂ ਪੀੜ੍ਹੀ ਦਰ ਪੀੜ੍ਹੀ ਰੱਖਦੇ ਆ ਰਹੇ ਹੋ, ਵੀ ਆਪਾਂ ਮੱਝਾਂ ਗਾਈਆਂ ਨੂੰ ਕਿਵੇਂ ਹਰਬਰਾਈ ਕਰਨਾ ਵਾ, ਕਿਸ ਸਮੇਂ ਉਹਨੂੰ ਟੀਕਾ ਲਵਾਉਣਾ ਵਾ, ਕਿਸ ਕਿਸ ਨਸਲ ਦੀ ਮੱਝਾਂ ਰੱਖਣੀ ਆ।
ਮੇਰਾ ਨਾਮ ਕੀ ਹੈ ਜੀ? ਮੈਂ ਤੁਹਾਨੂੰ ਨਾ ਗੁਰਦਾਸਪੁਰ ਤੋਂ ਮੇਰਾ ਨੰਬਰ ਸੈਂਡ ਬਾਲ ਸਰ।
ਤੁਹਾਨੂੰ ਪਤਾ ਸਾਡੇ ਫਾਰਮਰ ਨੂੰ, ਅਸੀਂ ਹੋਰ ਵੀ ਸਾਡੇ ਜਿਹੜੇ ਉੱਥੇ ਗੈਸਟ ਫੈਕਲਟੀ ਆਉਂਦੇ ਨੇ, ਸਾਡੇ ਮਾਹਰ ਆਉਂਦੇ ਨੇ, ਦੱਸਦੇ ਨੇ ਕਿ ਇਸ ਤਰ੍ਹਾਂ ਨਸਲ ਸੁਧਾਰ ਕਰਨਾ ਵਾ। ਨਸਲ ਸੁਧਾਰ ਦਾ ਇੱਕ ਥੰਬ ਰੂਲ ਹੁੰਦਾ ਵਾ ਵੀ ਜਦੋਂ ਵੀ ਤੁਸੀਂ ਕਿਸੇ ਮੱਝ ਗਾਂ ਨੂੰ ਚਾਹੇ ਨੈਚੁਰਲ ਸਰਵਿਸ ਕਰਾਉਣੀ ਆ, ਚਾਹੇ ਏ ਆਈ ਕਰਾਉਣੀ ਆ, ਕੋਸ਼ਿਸ਼ ਹੋਣੀ ਚਾਹੀਦੀ ਆ ਉਹਦਾ ਰਿਕਾਰਡ ਕੁਝ ਕੁ ਘੱਟੋ ਘੱਟ ਹੋਵੇ।
ਵਰਿਆਮ ਸਰ ਆਪਣੇ ਡੀਡੀ ਆਫਿਸ
ਜੇ ਦਸ ਕਿੱਲੋ ਮੱਝ, ਦਸ ਕਿੱਲੋ ਦਸ ਕਿੱਲੋ ਦੁੱਧ ਦੇਣ ਵਾਲੀ ਮੱਝ ਆ ਤੁਹਾਡੇ ਕੋਲੇ, ਜਦੋਂ ਅਸੀਂ ਉਹਨੂੰ ਹਰ ਉਹਨੂੰ ਕਰਾਉਣਾ ਵਾ, ਨੈਚੁਰਲ ਸਰਵਿਸ ਕਰਾਉਣੀ ਆ, ਜਾਂ ਉਹਨੂੰ ਝੋਟੇ ਤੋਂ ਲਵਾਉਣਾ, ਸਾਹਨ ਤੋਂ ਲਵਾਉਣਾ ਗਾਵਾਂ ਨੂੰ, ਜਾਂ ਤੁਸੀਂ ਟੀਕੇ ਲਵਾਉਣੇ ਨੇ ਬਣਾਉਟੀ ਗਰਭਦਾਨ ਦੇ, ਉਹਦੇ ਰਿਕਾਰਡ ਦੇ ਮੁਤਾਬਕ ਜਿਹੜਾ ਉਹਦਾ ਉਹਦੀ ਮਾਂ ਦੇ ਝੋਟੇ ਜਾਂ ਸਾਹਨ ਦੀ ਜਾਂ ਉਹਦੀ ਮਾਂ ਦੇ ਜਾਂ ਦਾਦੀ ਦਾ ਉਹਦਾ ਰਿਕਾਰਡ ਆਪਣੇ ਕੋਲੇ ਅਵੇਲੇਬਲ ਸਾਡੇ ਪਸ਼ੂ ਪਾਲਣ ਮਹਿਕਮੇ ਦੇ ਵਿੱਚ ਹੈਗਾ ਆਲਰੇਡੀ, ਜਿਹੜੇ ਟੀਕੇ ਲੱਗ ਰਹੇ ਨੇ।
ਲਿਖ ਲਾਂਗੇ। ਹਾਂ, ਰਿਪੀਟ nine eight one one five nine five nine
ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਵੱਖ-ਵੱਖ ਅਦਾਰੇ, ਚਾਹੇ ਮਿਲਕਫੈਡ ਪੰਜਾਬ ਆ ਜਾਂ ਨੈਸਲੇ ਵਾਲੇ ਨੇ, ਉਹ ਵੀ ਟੀਕੇ ਲਾਉਂਦੇ ਨੇ।
Sir, ਕਿਹੜੀ ਡਿਪਾਰਟਮੈਂਟ?
ਉਹ ਸਾਨੂੰ ਇਹ ਆ ਵੀ ਘੱਟੋ ਘੱਟ ਉਹਦੇ ਉੱਪਰ ਹੋਣਾ ਚਾਹੀਦਾ। ਜੇ ਦਸ ਕਿੱਲੋ ਦੀ ਤੁਹਾਡੇ ਪਹਿਲਾਂ ਉਹਨੇ ਦੁੱਧ ਦਿੱਤਾ, ਪਹਿਲਾਂ ਸਾਡੀ ਗਾਂ ਜਾਂ ਮੱਝ ਨੇ, ਗਾਂ ਤਾਂ ਵੀਹ ਕਿੱਲੋ ਦੇ ਉੱਤੇ ਕਹਾਂਗੇ, ਮੱਝ ਨੂੰ ਕਹਾਂਗੇ ਦਸ ਕਿੱਲੋ ਲਗਭਗ, ਉਹਨੂੰ ਜਿਹੜਾ ਉਤਲੇ ਉਹਦੇ ਤੁਸੀਂ ਸਰਵਿਸ ਕਰਾਉਣੀ ਆ ਉਹ ਬਾਰਾਂ ਚੌਦਾਂ ਕਿੱਲੋ ਦੀ ਹੋਣੀ ਚਾਹੀਦੀ ਆ, ਵੀ ਤਾਂ ਕਿ ਜਿਹੜਾ ਸਾਡੀ ਕੱਟੀ ਵੱਛੀ ਆ ਪੈਦਾ ਹੋਵੇ ਉਹ ਤੋਂ ਉਹ ਵੱਧ ਦੁੱਧ ਦੇਣ ਵਾਲੀ ਹੋਵੇ। ਇਹ ਥੰਬ ਰੂਲ ਆ ਸਾਡਾ ਜ਼ਰੂਰੀ। ਫਿਰ ਸਾਰਾ ਸਾਲ ਹਰਾ ਚਾਰਾ ਕਿਵੇਂ ਪਾਉਣਾ ਵਾ, ਆਪਾਂ ਨੂੰ ਪਤਾ ਹਿਊਮਨ ਬੀਇੰਗ ਆ, ਉਹ ਵੀ ਸਾਹ ਲੈਂਦੇ ਨੇ, ਉਹ ਵੀ ਬੋਲਦੇ ਨੇ। ਐਨੀਮਲ ਅਸੀਂ ਗੁੰਗਾ ਧਨ ਕਹਿੰਦੇ ਹਾਂ ਉਹਨਾਂ ਨੂੰ ਅਸੀਂ, ਉਹ ਬੋਲਦੇ ਨੇ, ਉਹਨਾਂ ਨੂੰ ਫਿਰ ਅਸੀਂ ਉਹਨਾਂ ਦੀ ਲੋੜ ਕੀ ਆ। ਉਹਨਾਂ ਨੇ ਜਦ ਜੇ ਪਹਿਲਾਂ ਛੋਟੇ ਬੱਚੇ ਨੇ ਜੰਮਣ ਤੋਂ ਲੈ ਕੇ ਛੇ ਮਹੀਨੇ ਤੱਕ ਜਾਂ ਪਹਿਲੇ ਸੂਏ ਤੱਕ ਉਹਨਾਂ ਦੀ ਕੀ ਲੋੜਾਂ ਨੇ, ਆਪਾਂ ਦੇਖਦੇ ਹਾਂ ਵੀ ਜਿਹੜਾ ਦਸ ਕਿੱਲੋ ਦੁੱਧ ਡੰਗਰ ਦਿੰਦਾ ਵਾ, ਉਹਨੂੰ ਵੀ ਉਹੀ ਪੱਠਾ ਤੱਥਾ ਪਾਈ ਜਾਂਦੇ ਹਾਂ, ਫੀਡ ਪਾਈ ਜਾਂਦੇ ਹਾਂ, ਖਲ ਪਾਈ ਜਾਂਦੇ ਹਾਂ, ਉਹੀ ਅਸੀਂ ਗਾਂ ਵੀਹ ਪੰਜਾਹ ਵਾਲੇ ਨੂੰ ਪਾਈ ਜਾਂਦੇ ਹਾਂ। ਉਹਦਾ ਇਹ ਵੀ ਦਸ ਵਾਲੇ ਦਾ ਵਧਣਾ ਨਹੀਂ ਹੈਗਾ, ਜਿਹੜਾ ਵੀਹ ਪੱਚੀ ਕਿੱਲੋ ਦਾ ਡੰਗਰ ਦੁੱਧ ਦਿੰਦਾ ਵਾ ਉਹਦਾ ਘਟਣਾ ਸ਼ੁਰੂ ਹੋ ਜਾਂਦਾ, ਸਾਨੂੰ ਘਾਟੇ 'ਚ ਇੱਕ ਕਾਰਨ ਹੋ ਜਾਂਦਾ। ਵੀ ਸਾਰਾ ਸਾਲ ਜਿਹੜਾ ਪ੍ਰੋਟੀਨ ਜਾਂ ਸਸਤੇ ਵਾਲੇ ਹੋਣ ਜਾਂ ਮਿੱਠੇ ਵਾਲੇ ਹੋਣ, ਜਿਹੜੇ ਫੈਟ ਜਿਹਦੇ 'ਚ ਆਪਾਂ ਉਹਨਾਂ ਨੂੰ ਦੁੱਧ ਰਾਹੀਂ ਵੀ ਕੱਢਦੇ ਹਾਂ ਡੰਗਰ ਦੇ, ਉਹਦੇ 'ਚ ਵੀ ਉਹਦਾ ਜਿਹੜਾ ਇੱਕ ਤਰ੍ਹਾਂ ਦਾ ਸੰਤੁਲਿਤ ਖੁਰਾਕ ਹੋਣੀ ਚਾਹੀਦੀ ਆ। ਉਹ ਸਾਡੀ ਟ੍ਰੇਨਿੰਗ ਦਾ ਹਿੱਸਾ ਵਾ।
ਸਰ ਸਰ ਜਿਵੇਂ ਐਸਸੀ ਪਰਿਵਾਰਾਂ ਵਾਸਤੇ ਸਬਸਿਡੀ ਦਾ ਕੀ ਆ ਜਾਂ ਜਨਰਲ ਕਾਸਟਾਂ ਵਾਲੀ ਸਬਸਿਡੀ, ਲੋਨ ਦੀ ਸਹੂਲਤਾਂ ਕੀ ਆ ਪੰਜਾਬ ਸਰਕਾਰ ਦੀਆਂ?
ਇਹਦੂ ਹਾਂਜੀ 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 ਬਹੁਤ ਵਧੀਆ ਤੁਸੀਂ ਕੁਐਸਚਨ ਪੁੱਟ ਕੀਤਾ।
ਜੋ ਸਾਡੇ ਕੋਲੋਂ ਟ੍ਰੇਨਿੰਗ ਕਰ ਚੁੱਕੇ ਹੁੰਦੇ ਨੇ ਪਾਸ ਆਊਟਸ, ਇਹ ਅਸੀਂ ਸਤਾ- ਦੋ ਹਫ਼ਤਿਆਂ ਦੇ ਸਤਾਰਾਂ ਬੈਚ ਲਾਉਂਦੇ ਹਾਂ, ਪੰਜ ਛੇ ਬੈਚ ਅਸੀਂ ਚਾਰ ਹਫ਼ਤਿਆਂ ਦੇ ਲਾਉਂਦੇ ਹਾਂ। ਇਹ ਉਹਨਾਂ ਨੂੰ ਅਸੀਂ ਬਾਅਦ 'ਚ ਮੱਝਾਂ ਗਾਈਆਂ ਖਰੀਦਣ ਵਾਸਤੇ ਕਰਜ਼ਾ ਦਵਾਉਂਦੇ ਬੈਂਕਾਂ ਤੋਂ, ਜੋ ਸੱਤਰ ਕੁ ਰੁਪਈਆ, ਸੱਤਰ ਹਜ਼ਾਰ ਰੁਪਈਆ ਇੱਕ ਮੱਝ ਦਾ ਜਾਂ ਗਾਂ ਦਾ ਰੇਟ ਆ, ਉਹਦੇ 'ਚ ਜੀ ਪੱਚੀ ਪਰਸੈਂਟ ਸਾਡੇ ਉਹਨੂੰ ਦਿੰਦੇ ਆ ਜਿਹੜੇ ਜਨਰਲ ਕੈਟਾਗਰੀ ਦਾ ਵਾ। ਦੋ ਤੋਂ ਲੈ ਕੇ ਵੀਹ ਤਾਂ ਐਨੀਮਲ ਤੱਕ ਲੈ ਸਕਦੇ ਨੇ, ਦੋ ਲੈ ਸਕਦਾ, ਪੰਜ ਲੈਣਾ, ਦਸ, ਵੀਹ ਲੈਣਾ ਉਹਨਾਂ ਨੂੰ। ਤੇ ਜਿਹੜੇ ਸ਼ਡਿਊਲ ਕਾਸਟ ਨੇ, ਜਿਵੇਂ ਬੱਤੀ ਪਰਸੈਂਟ ਮੈਂ ਕਿਹਾ ਵਸਨੀਕ ਨੇ ਆਪਣੇ ਪੰਜਾਬ ਦੇ, ਉਹਨਾਂ ਦੇ ਤੇਤੀ ਪਰਸੈਂਟ ਦਿੰਦੇ ਆ। ਉਹ ਸਾਢੇ ਸਤਾਰਾਂ ਸੌ ਰੁਪਈਆ ਇੱਕ, ਸਾਢੇ ਸਤਾਰਾਂ ਹਜ਼ਾਰ ਰੁਪਈਆ ਇੱਕ ਐਨੀਮਲ ਦਾ ਬਣ ਜਾਂਦਾ ਜਨਰਲ ਕੈਟਾਗਰੀ ਵਾਸਤੇ, ਜਿਹੜਾ ਤੇਈ ਕੁ ਹਜ਼ਾਰ ਰੁਪਈਆ ਇੱਕ ਐਸ ਸੀ ਕੈਟਾਗਰੀ ਵਾਸਤੇ ਬਣ ਜਾਂਦਾ ਵਾ। ਉਹ ਬਹੁਤ ਵਧੀਆ ਸਕੀਮ ਆ। ਪੰਜਾਬ ਦੇ ਫਾਰਮਰ ਬੈਕ ਯਾਰਡ ਤੋਂ ਸ਼ੁਰੂ ਕਰਕੇ ਕਮਰਸ਼ੀਅਲ ਡੇਅਰੀ ਫਾਰਮਿੰਗ ਤੱਕ ਜਾ ਸਕਦੇ ਨੇ। ਜੇ ਜਿਹੜੇ ਸਾਡੇ ਬੱਚੇ ਬਾਹਰ ਨੂੰ ਜਾ ਰਹੇ ਨੇ, ਹੁਣ ਮੈਨੂੰ ਮੈਂ ਇਹ ਦੱਸਣ 'ਚ ਕੋਈ ਹਿੱਚ ਨਹੀਂ ਹੈਗੀ, ਆਉਣ ਵਾਲੇ ਸਮੇਂ 'ਚ ਬੱਚੇ ਇੱਥੋਂ ਜਾਣੋਂ ਹਟਣਗੇ ਤੇ ਬਾਹਰਲੇ ਵੀ ਆ ਰਹੇ ਨੇ, ਉਹ ਫਾਰਮ ਇੱਥੇ ਵੱਖ-ਵੱਖ ਜ਼ਿਲ੍ਹਿਆਂ 'ਚ ਬਣਾ ਰਹੇ ਨੇ। ਇਹ ਕੋਈ ਮੈਂ ਗੱਲ ਲਾ ਕੇ ਨਹੀਂ ਕਹਿ ਰਿਹਾ ਵੀ ਮੈਂ ਰੂਟ ਲੈਵਲ 'ਤੇ ਇੱਥੇ ਲੁਧਿਆਣੇ ਦੇ ਐਜ ਇੰਸਪੈਕਟਰ ਤੋਂ ਜਾ ਕੇ ਡਾਇਰੈਕਟਰ ਚੰਡੀਗੜ੍ਹ ਗਿਆ ਵਾਂ। ਉਹ ਇਹ ਹੁਣ ਇਹ ਰਿਐਲਿਟੀ ਆ। ਮੈਨੂੰ ਇੱਕ ਦੋ ਫੋਨ ਡੇਲੀ ਆਉਂਦੇ ਨੇ, ਕੋਈ ਕੋਈ ਬੰਦਾ ਮੱਝਾਂ ਦਾ ਕੰਮ ਕਰਦਾ, ਡੇਅਰੀ ਦਾ ਕਰਦਾ, ਕੋਈ ਕਹਿੰਦਾ ਮੈਂ ਸੂਰਾਂ ਦਾ ਕਰਨਾ, ਕੋਈ ਕਹਿੰਦਾ ਬੱਕਰੀਆਂ ਦਾ ਕਰਨਾ। ਆਉਣ ਵਾਲੇ ਸਮੇਂ 'ਚ ਇਹ ਜੋ ਸਾਡੀ ਸਰਕਾਰ ਨੇ ਇੰਪਲਾਇਮੈਂਟ ਦਿੱਤੀ ਆ ਜਾਂ ਸੈਲਫ ਇੰਪਲਾਇਮੈਂਟ ਦਿੱਤੀ ਆ, ਇਹ ਤੁਹਾਨੂੰ ਆਪਾਂ ਨੂੰ ਰੰਗ ਆਉਣ ਵਾਲੇ ਸਮੇਂ 'ਚ ਦਿਖੂਗਾ। ਇਹ ਤੋਂ ਇਲਾਵਾ ਤੁਸੀਂ ਢਾਰੇ ਬਣਾਉਣੇ ਨੇ, ਢਾਰੇ ਮੀਨਜ਼ ਕੈਟਲ ਸ਼ੈੱਡ, ਉਹਦੇ ਵਾਸਤੇ ਚਾਰ ਲੱਖ ਤੋਂ ਲੈ ਕੇ ਛੇ ਲੱਖ ਤੱਕ ਦੀ ਹੁੰਦੀ ਆ, ਕਰਜ਼ਾ ਲੈ ਸਕਦੇ ਬੈਂਕ ਤੋਂ। ਦਸ ਐਨੀਮਲ ਦਾ ਚਾਰ ਲੱਖ ਤੱਕ ਕਰਜ਼ਾ, ਉਹ ਸ਼ੈੱਡ ਆ ਜਿਵੇਂ ਬਣਿਆ ਹੋਇਆ ਆਪਣੇ ਕੋਲੇ, ਅਸੀਂ ਡੈਮੋ ਵੀ ਦਿੰਦੇ ਹਾਂ ਨਾਲ। ਅਤੇ ਵੀਹ ਐਨੀਮਲ ਦਾ ਛੇ ਲੱਖ ਦਾ ਵਾ, ਉਹਦੇ 'ਚ ਅਸੀਂ ਪੱਚੀ ਪੱਚੀ ਤੋਂ ਤੇਤੀ ਪਰਸੈਂਟ ਜਿਹੜੀ ਆਉਣ ਵਾਲੇ ਸਮੇਂ 'ਚ, ਆਹ ਸਾਡਾ ਸਾਲ ਖਤਮ ਹੋਇਆ, ਆਉਣ ਵਾਲੇ ਸਮੇਂ 'ਚ ਅਸੀਂ ਸਟੇਟ ਪਲਾਨ 'ਚੋਂ ਪੈਸਾ ਸਰਕਾਰ ਤੋਂ ਲੈ ਰਹੇ ਹਾਂ, ਉਹਨੇ 'ਚ ਅਸੀਂ ਜਿਹੜਾ ਤੁਹਾਨੂੰ ਸਬਸਿਡੀ ਇੱਕ ਲੱਖ ਤੋਂ ਲੈ ਕੇ ਡੇਢ ਲੱਖ ਰੁਪਈਆ ਇੱਕ ਬੈਨੀਫਿਸ਼ਰੀ ਦੇਵਾਂਗੇ। ਇਹ ਤੋਂ ਇਲਾਵਾ ਜਿਹੜੇ ਮੱਝਾਂ ਗਾਈਆਂ ਰੱਖਦੇ ਉਹਨਾਂ ਨੂੰ ਮੈਕਾਨਿਜ਼ਮ ਡੇਅਰੀ ਫਾਰਮ ਕਰਨਾ, ਮਸ਼ੀਨੀਕਰਨ ਕਿਵੇਂ ਕਰਨਾ ਵਾ, ਅਤੇ ਉਹਦੇ 'ਚ ਜਿਵੇਂ ਫੋਡਰ ਹਾਰਵੈਸਟਰ, ਸਿੰਗਲ ਫੋਡਰ ਹਾਰਵੈਸਟਰ ਅਸੀਂ ਸ਼ੁਰੂ ਕੀਤੇ ਸੀਗੇ। ਪਹਿਲਾਂ ਇੱਕ ਲੱਖ ਤੋਂ ਕੱਟਦੇ ਸੀ ਉਹ ਵੱਡੀਆਂ ਫਸਲਾਂ ਮੱਕੀ ਚਰੀ, ਅਤੇ ਇੱਕ ਲੱਖ ਕੁਤਰਾ ਕਰਦੇ ਸੀ, ਉਹਨੂੰ ਚਾਰੇ ਵਾਸਤੇ ਵਰਤੀਆਂ ਜਾਂਦੀਆਂ ਸੀਗੀਆਂ। ਉਹ ਅਸੀਂ ਫੋਡਰ ਹਾਰਵੈਸਟਰ ਵੀ ਜਿਹੜੇ ਉਹਨਾਂ ਨੂੰ ਦੇ ਜਾ ਰਹੇ ਹਾਂ, ਜਿਹੜੇ ਪੱਚੀ ਪਰਸੈਂਟ ਸਬਸਿਡੀ 'ਤੇ। ਕਿਸੇ ਨੇ ਮਿਲਕ ਮਸ਼ੀਨਾਂ ਲੈਣੀਆਂ ਨੇ, ਚਾਹੇ ਇੱਕ ਡੰਗਰ ਚੋਣਾ ਐਟ ਟਾਈਮ ਸਿੰਗਲ, ਉਹ ਅਸੀਂ ਸਿੰਗਲ ਟੀਟ ਕਹਿੰਦੇ ਹਾਂ, ਡਬਲ ਟੀਟ ਦੋ ਡੰਗਰ ਚੋ ਸਕਦੇ ਹੋ। ਵੱਧ ਵੀ ਮਿਲਕਿੰਗ ਪਾਰਲਰ ਵੱਡੇ ਵਾਸਤੇ ਹੋ ਜਾਂਦੇ ਨੇ, ਉਹਨਾਂ ਵਾਸਤੇ ਅਸੀਂ ਜਿਹੜੇ ਤੁਹਾਨੂੰ ਸਬਸਿਡੀ ਦੇਵਾਂਗੇ ਆਉਣ ਵਾਲੇ ਸਮੇਂ 'ਚ। ਇਹ ਮੈਂ ਸਾਰੇ ਸਮੂਹ ਆਪਣੇ ਪੰਜਾਬ ਦੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਬਈ ਆਪਾਂ ਇੱਥੇ।